ਗੁਰੂ ਪਿਆਰ ਵਾਲਿਓ, ਵਿਦਵਾਨ ਲਿਖਦਾ ਬਿਪਤਾ ਦੇ ਵਿੱਚ, ਦੁੱਖਾਂ ਦੇ ਵਿੱਚ ਜਿਹੜਾ ਸਾਥ ਦਿੱਤਾ ਅਸਲੀ ਮਿੱਤਰ ਉਹ ਹੈ। ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ, ਪਰ ਪਰਖੇ ਜਾਣ ਸੱਜਣ ਉਸ ਵੇਲੇ ਕਦੋਂ ਤੇ ਜਦੋਂ ਬਾਜੀ ਪੁੱਠੀ ਪੈਂਦੀ। ਮੇਰੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਇਸ ਗੱਲ ਨੂੰ ਹੋਰ ਬਹੁਤ ਵੱਡੀ ਲਿਖਦੇ ਹਨ। ਉਹ ਕਹਿੰਦੇ ਨੇ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੈ, ਬਿਪਤ ਭਰੀ ਸਭ ਹੀ ਸੰਗ ਛਾੜਤ, ਕੋਈ ਨਾ ਆਵਤ ਨੇਰੇ। ਟਾਈਮ ਆਪਣੀ ਚਾਲ ਚਲੀ ਜਾ ਰਿਹਾ। ਮੈਂ ਹੁਣ ਇਹ ਸੋਚ ਰਿਹਾ ਕਿਹੜੀ ਕਵਿਤਾ ਕਹਾਂ, ਕਿਹੜੀ ਛੱਡਾਂ। ਆਓ, ਮੇਰੇ ਤੇਗ ਬਹਾਦਰ ਪਾਤਸ਼ਾਹ ਕਿੱਥੇ ਗ੍ਰਿਫਤਾਰੀ ਦੇ ਦਿੱਤੀ ਹੈ। ਆਗਰੇ ਤੋਂ ਗ੍ਰਿਫਤਾਰੀ ਹੋਈ ਮੇਰੇ ਸਾਹਿਬ ਦੀ। ਸਿੱਖ ਨਾਲ ਨੇ ਕੌਣ? ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨਾਲ ਨੇ। ਕਿੱਥੇ? ਕਮਾਲ ਦੀ ਬਾਤ ਹੈ, ਬਾਦਸ਼ਾਹ ਔਰੰਗਜ਼ੇਬ ਦਾ ਕੈਦਖਾਨਾ, ਡਰਾਉਣੀ ਹਵੇਲੀ, ਜਿਸ ਹਵੇਲੀ ਦਾ ਇੱਕ ਗੇਟ ਕਹਿੰਦੇ ਐਸਾ ਹੈ, ਉਹਨੂੰ ਤਿੰਨ ਬੰਦੇ ਬੰਦ ਕਰਦੇ ਆ ਤੇ ਤਿੰਨ ਬੰਦੇ ਬੰਦ ਕਰਦੇ ਆ, ਤਿੰਨ ਬੰਦੇ ਖੋਲਦੇ ਆ। ਮੇਰੇ ਸਾਹਿਬ ਆਪਣੇ ਸਿੱਖਾਂ ਸਮੇਤ ਅਰਸ਼ ਕੁਰਸ਼ ਦੇ ਮਾਲਕ ਗੁਰੂ ਤੇਗ ਬਹਾਦਰ ਪਾਤਸ਼ਾਹ ਉਹ ਹਵੇਲੀ ਦੇ ਵਿੱਚ ਬੰਦ ਕਰ ਦਿੱਤੇ ਹੈ। ਉਹਨਾਂ ਦਾ ਅਕੀਦਾ ਹੈ, ਜਦੋਂ ਉਹ ਹਵੇਲੀ ਦਾ ਕਹਿੰਦੇ ਗੇਟ ਬੰਦ ਕਰਦੇ ਆ, ਕਹਿੰਦੇ ਭੂਤਾਂ ਦੀ ਆਵਾਜ਼ ਆਉਂਦੀ ਹੈ ਉੱਥੋਂ, ਭੂਤਾਂ ਦੀ ਆਵਾਜ਼ ਆਉਂਦੀ ਹੈ, ਜਿੰਨਾਂ ਦੀ ਆਵਾਜ਼ ਆਉਂਦੀ ਹੈ, ਉਹਨਾਂ ਦਾ ਅਕੀਦਾ ਹੈ। ਪਰ ਮੇਰੇ ਸਾਹਿਬ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਜੋਤੀ ਜਦੋਂ ਸਿੱਖਾਂ ਸਮੇਤ ਉਸ ਹਵੇਲੀ ਦੇ ਵਿੱਚ ਪ੍ਰਵੇਸ਼ ਹੋਏ। ਆ ਮੈਂ ਦੁਬਾਰੇ ਰਿਪੀਟ ਕਰਦਾ, ਜਿੱਥੇ ਜਾਏ ਵਾਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵੈ। ਜਿੱਥੇ ਕਹਿੰਦੇ ਲੋਕ ਕਹਿੰਦੇ ਨੇ ਭੂਤਾਂ ਦੀ ਆਵਾਜ਼ ਆਉਂਦੀ ਹੈ, ਡਰਾਉਣੀ ਆਵਾਜ਼ ਆਉਂਦੀ ਹੈ, ਪਰ ਬਾਬਾ ਜੀ ਕਹਿੰਦੇ ਨੇ ਜਿੱਥੇ ਵੈਸਣ ਸਾਧ ਜਨ ਸੋ ਥਾਨ ਸੁਹੰਦਾ। ਉਹ ਗੇਟ ਬੰਦ ਕੀਤਾ ਗਿਆ। ਜਦੋਂ ਬੇਟ ਗੇਟ ਬੰਦ ਕੀਤਾ ਗਿਆ, ਕਹਿੰਦੇ ਇੱਕ ਤਰ੍ਹਾਂ ਅੰਧੇਰਾ ਹੋ ਜੂ, ਜਿਹੜੇ ਸ਼ਮਾਦਾਨ ਨੇ ਉਹ ਵੀ ਬੰਦ ਨੇ, ਅੰਧੇਰਾ ਹੋ ਜੂ, ਪਰ ਗੇਟ ਬੰਦ ਕੀਤਾ। ਗੇਟ ਦੇ ਬਾਹਰ ਸੰਤਰੀ ਖਲੋਤੇ ਆ, ਸੰਤਰੀ ਖਲੋਤੇ ਆ, ਜਿਹੜੇ ਕਹਿੰਦੇ ਦੀ ਭੂਤਾਂ ਦੀ ਆਵਾਜ਼ ਆਉਂਦੀ ਹੈ, ਡਰਾਉਣੀ ਆਵਾਜ਼ ਆਉਂਦੀ ਹੈ, ਇਹ ਆਵਾਜ਼ ਸੁਣ ਕੇ ਇਹ ਲੋਕ ਈਨ ਮੰਨ ਜਾਣਗੇ। ਗੁਰੂ ਪਿਆਰ ਵਾਲਿਓ, ਉਹ ਜਦੋਂ ਗੇਟ ਬੰਦ ਕਰਿਆ, ਉੱਥੇ ਇੱਕ ਨਹੀਂ ਦੋ ਨਹੀਂ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ।
ਉਥੇ ਗੁਰੂ ਪਿਆਰ ਵੱਲੋਂ ਰੋਸ਼ਨੀ ਚਾਨਣ ਹੋ ਗਿਆ ਤੇ ਅੰਦਰੋਂ ਜਿੱਥੋਂ ਕਹਿੰਦੇ ਸੀ ਡਰਾਉਣੀ ਆਵਾਜ਼ ਆਊ, ਉੱਥੋਂ ਸਤਨਾਮ ਵਾਹਿਗੁਰੂ ਦਾ ਆਵਾਜ਼ਾ ਆ ਰਿਹਾ। ਸਤਨਾਮ ਵਾਹਿਗੁਰੂ ਦਾ ਆਵਾਜ਼ਾ ਹੈ। ਜਿਹੜੇ ਜਿੰਨਾਂ ਦੀ ਗੱਲ ਕਰ ਰਹੇ ਸੀ ਉਹ ਹਾਜ਼ਰ ਹੋਏ ਸਤਿਗੁਰੂ। ਮੈਂ ਵਿਸਥਾਰ ਵਿੱਚ ਨਾ ਜਾਵਾਂ, ਛੇਤੀ ਦੇਣੇ ਕਵਿਤਾ ਕਹਿ ਦੇਵਾਂ, ਕਵਿਤਾ ਹੀ ਕਹਿ ਦੇਵਾਂ। ਗੁਰੂ ਪਾਤਸ਼ਾਹ ਅੱਗੇ ਉਹ ਜਿੰਨ ਪ੍ਰਸ਼ਾਦ ਲੈ ਕੇ ਆਇਆ। ਕੌਣ? ਪੌਂਡਿਆਂ ਦਾ, ਕਹਿੰਦੇ ਗੰਨਿਆਂ ਦਾ। ਗੁਰੂ ਸਾਹਿਬ ਨੇ ਚੂਪਿਆ, ਮਤੀ ਦਾਸ ਨੇ ਵੀ ਚੂਪ ਲਿਆ। ਮਤੀ ਦਾਸ ਕਹਿਣ ਲੱਗਿਆ, ਸਤਿਗੁਰੂ ਜੇ ਕਿਰਪਾ ਕਰੋ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਮਤੀ ਦਾਸਾ, ਇਹ ਸ਼ਕਤੀ ਕਿੱਥੋਂ ਪ੍ਰਾਪਤ ਕੀਤੀ ਹੈ? ਸਤਿਗੁਰੂ ਜੀ ਆਪ ਦੇ ਕਦਮਾਂ ਵਿੱਚੋਂ, ਆਪ ਦੇ ਚਰਨਾਂ ਦੇ ਵਿੱਚੋਂ। ਫਿਰ ਮਤੀ ਦਾਸਾ, ਇਹ ਤਾਂ ਸਭ ਕੁਝ ਆਪਾਂ ਵੀ ਕਰ ਸਕਦੇ ਸੀ, ਪਰ ਨਹੀਂ, ਇਹ ਆਵਾਜ਼ ਸੁਣ ਰਿਹਾ ਸੰਤਰੀ। ਬਾਦਸ਼ਾਹ ਔਰੰਗਜ਼ੇਬ ਨੂੰ ਦੱਸਿਆ। ਸਵੇਰੇ ਮਤੀ ਦਾਸ ਦੀ ਪੇਸ਼ੀ ਹੋਈ। ਮਤੀ ਦਾਸਾ, ਰਾਤ ਤੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੂੰਗਾ। ਹਾਂ ਬਾਦਸ਼ਾਹ, ਮੈਂ ਖੜਕਾ ਸਕਦਾ। ਫਿਰ ਕਾਰਨ ਮੇਰਾ ਸਾਹਿਬ ਮੇਰਾ ਗੁਰੂ ਨਹੀਂ ਮੰਨਦਾ। ਮਤੀ ਦਾਸ ਨੇ ਆਖਿਆ, ਉਹ ਸੁਣ ਸ਼ਾਹ ਸੁਣਾਵਾਂ, ਮੈਂ ਤਾਰੇ ਤੋੜਾਂ ਅੰਬਰੋਂ ਅਸਮਾਨ ਗਰਾਵਾਂ, ਮੈਂ ਚੰਦ ਸੂਰਜ ਨੂੰ ਪਕੜ ਕੇ ਵਿੱਚ ਨੈਣ ਲੁਕਾਵਾਂ, ਮੈਂ ਗਿੱਬੀ ਮਾਰ ਪਹਾੜ ਨੂੰ ਵਿੱਚ ਧਰਤ ਤਸਾਵਾਂ, ਪਰ ਇੰਨਾ ਕੁਛ ਕਰ ਸਕਦਾ। ਫਿਰ ਮਤੀ ਦਾਸਾ, ਫਿਰ ਕਰਦਾ ਕਿਉਂ ਨਹੀਂ? ਆ ਸੁਣੋ, ਮੇਰਾ ਗੁਰੂ ਨਹੀਂ ਮੰਨਦਾ ਬਾਲਮਾ, ਮੈਂ ਦੱਸ ਕਿੱਧਰ ਜਾਵਾਂ, ਮੇਰਾ ਗੁਰੂ ਨਹੀਂ ਮੰਨਦਾ। ਫਿਰ ਕਿਸੇ ਬਾਦਸ਼ਾਹ ਨੇ ਆਖਿਆ, ਇਹ ਸਿੱਖ ਨੂੰ ਕੀ ਫਤਵਾ ਹੈ? ਇਹ ਜਿਹੜੀ ਆਵਾਜ਼ ਆਉਂਦੀ ਹੈ ਆਵਾਜ਼ ਬੰਦ ਕਰਨੀ ਹੈ, ਇਹਨੂੰ ਦੋ ਫੜ ਆਪਣੇ ਆਰੇ ਨਾਲ ਦੋ ਫਾੜ ਕਰ ਦਿੱਤੋ। ਆਓ ਭਾਈ ਸਾਹਿਬ ਭਾਈ ਮਤੀ ਦਾਸ ਨੂੰ ਜ਼ਲਾਦ ਜ਼ਲਾਦ ਚੀਰਨ ਲੱਗੇ ਨੇ, ਦੋ ਫਾੜੇ ਕਰਨ ਲੱਗੇ ਨੇ। ਗੁਰੂ ਪਿਆਰ ਵਾਲਿਓ, ਗੁਰੂ ਗੁਰੂ ਦੇ ਨਾਲ ਜੁੜਿਆ ਹੋਇਆ ਸਿੱਖ, ਜਿਹੜਾ ਗੁਰੂ ਨਾਲ ਸਿੱਖ ਜੁੜਿਆ ਹੋਇਆ ਉਹਨੂੰ ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕਦੀ। ਆਓ ਜਲਾਦ ਕਿਵੇਂ ਮਤੀ ਦਾਸ ਭਾਈ ਸਾਹਿਬ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਰਹੇ ਨੇ। ਆਰੇ ਨਾਲ ਚਿਰਦਾ ਹੋਇਆ ਸਿੱਖ ਗੁਰੂ ਨਾਲ ਜੁੜਿਆ ਹੋਇਆ ਹੈ। ਉਸ ਵੇਲੇ ਦਾ ਸੀਨ ਤੁਹਾਡਾ ਸੇਵਕ ਢਾਡੀ ਜਥਾ ਅਰਜ਼ ਕਰ ਰਿਹਾ ਹੈ, ਪਿਆਰ ਤੇ ਸਤਿਕਾਰ ਨਾਲ ਸੁਣਨਾ ਕਰੀਏ ਜੀ।
ਜਦੋਂ ਹੁਕਮ ਦੁਸ਼ਟ ਨੇ ਕਰਿਆ, ਹਾਏ ਜਦੋਂ
ਜਦੋਂ ਹੁਕਮ
ਹੁਕਮ ਦੁਸ਼ਟ ਨੇ ਕਰਿਆ, ਹਾਏ ਲੱਗ
ਆਰਾ
ਆਰਾ ਸੀਸ ਤੇ ਧਰਿਆ ਓ
ਮਤੀ ਦਾਸ
ਦਾਸ ਸਿਦਕ ਨਾ
ਹਰਿਆ ਡੋਲਿਆ
ਸਿਦਕੋ ਨਾ
ਪਿਆਰਾ
ਪਿਆਰਾ
ਸੀਸ ਨੂੰ ਚੀਰ ਰਿਹਾ ਸੀ ਆਰਾ।
ਖੜਾ ਮਾਰ ਕੇ ਬਲਾਤੀ
ਮੱਲ ਕੇ ਹਾਏ ਬੈਠਾ ਮਾਰ ਕੇ
ਮਾਰ ਕੇ ਬਲਾਤੀ ਮੱਲ ਕੇ ਹਾਏ ਵੇਖੇ
ਦੁਨੀਆ
ਦੁਨੀਆ ਚ ਫੇਰਿਓ ਹਲਕੇ ਡੋਲਿਆ
ਸਿੱਧ ਕੋਨਾ ਪਿਆਰਾ
ਪਿਆਰਾ
ਸੀਸ ਨੂੰ ਚੀਰ ਰਿਹਾ ਸੀ ਆਰਾ। ਵਾਹਿਗੁਰੂ। ਭਮੱਦੀ ਸਾਹਿਬ ਮਾਫ ਕਰਨਾ, ਮੈਨੂੰ ਕਹਿਣਾ ਪੈਂਦਾ ਕਿਉਂਕਿ ਮੈਂ ਗੁਰੂ ਘਰ ਦਾ ਢਾਡੀ ਹਾਂ। ਮੈਂ ਢਾਡੀ ਰਾਗ ਗਿਆਰਾਂ ਸਾਲ ਸਿੱਖਿਆ। ਪਿੰਗਲ ਦੇ ਹਿਸਾਬ ਨਾਲ ਇਹ ਜਿਹੜਾ ਛੰਦ ਹੈ, ਇਹ ਜੱਗਾ ਛੰਦ ਹੈ ਜੀ। ਪਿੰਗਲ ਦੇ ਹਿਸਾਬ ਨਾਲ ਜਿਹੜੀ ਰਿਦਮ ਗਾ ਰਹੇ ਹਾਂ, ਇਹ ਖੜਮਾ ਕਹਿਰਵਾ ਹੈ ਜੀ, ਗੁਰੂ ਪਿਆਰ ਵਾਲੇ ਕਹਿਰੇ ਵਿੱਚ ਗਾ ਰਹੇ ਹਾਂ। ਜਿਹੜਾ ਰਾਗ ਗਾ ਰਹੇ ਹਾਂ ਇਕੱਤੀ ਰਾਗਾਂ ਦੇ ਵਿੱਚੋਂ, ਇਹ ਰਾਗ ਭੈਰਵੀ ਵਿੱਚ ਗਾ ਰਹੇ ਹਾਂ ਅਸੀਂ ਜੀ। ਜਿਹੜੇ ਨੌ ਰਸ ਨੇ ਢਾਡੀ ਰੰਗ ਦੇ ਨੌ ਰਸ, ਉਹਦੇ ਵਿੱਚੋਂ ਕਈ ਵਾਰ ਅਸੀਂ ਢਾਡੀ ਰੰਗ ਬਰਾਗ ਰਸ ਕਹਿੰਦੇ ਆ। ਨੌ ਰਸਾਂ ਦੇ ਵਿੱਚ ਬਰਾਗ ਰਸ ਕੋਈ ਨਹੀਂ, ਪਰ ਰੁਦਰ ਰਸ ਹੈ, ਰੁਦਰ ਰਸ ਹੈ ਜੀ। ਰੁਦਰ ਰਸ ਦੇ ਵਿੱਚ ਜੱਗਾ ਤੁਹਾਡੇ ਸਾਹਮਣੇ ਤੁਹਾਡਾ ਸੇਵਕ ਢਾਡੀ ਜਥਾ ਅਰਜ਼ ਕਰ ਰਿਹਾ ਹੈ, ਪਿਆਰ ਤੇ ਸਤਿਕਾਰ ਨਾਲ ਸੁਣਨਾ ਕਰਿਓ।
ਆਰਾ
ਚੱਲਦਾ ਸੀ ਬੜਕ ਜੜਾ ਕੇ,
ਆਰਾ ਚੱਲਦਾ, ਆਰਾ ਚੱਲਦਾ ਸੀ
ਜੜਕ ਜੜਾ ਕੇ,
ਹਾਏ ਪੈਂਦੇ ਹੱਡੀਆਂ ਹੱਡੀਆਂ ਦੇ ਸੁਣਨ ਪਟਾਕੇ, ਹਾਏ
ਨਾਲਾ ਟੁੱਟੀਆਂ,
ਅਸੀਂ ਤੜਕ ਤੜਾ ਕੇ
ਡੋਲਿਆ ਸਿੱਧ ਕੋਨਾ ਪਿਆਰਾ ਪਿਆਰਾ ਸੀਸ ਨੂੰ ਚੀਰ ਰਿਹਾ ਸੀ ਆਰਾ।
ਜੱਸਾ ਖੋਲ ਖੋਲ ਕੇ
ਮੀਨਾ ਵੇ ਦੱਸਾ ਖੋਲ
ਖੋਲ ਖੋਲ ਕੇ ਮੀਨਾ ਹੈ ਛਾਤੀ
ਚੀਰਦੀ
ਚੀਰਦੀ ਚੀਰਿਆ ਸੀਨਾ ਬਈ
ਪਾਰ ਉੱਡਿਆ
ਉੱਡਿਆ ਕਬੂਤਰ
ਸੀਨਾ ਡੋਲਿਆ ਸਿੱਧ ਕੋਨਾ ਪਿਆਰਾ ਪਿਆਰਾ ਸੀਸ ਨੂੰ ਚੀਰ ਰਿਹਾ ਸੀ ਆਰਾ।
ਮਤੀ ਦਾਸ ਨਾ ਹੋਰ ਕੋਈ ਗੱਲ ਹੋਵੇ, ਮੰਗ ਆਖਰੀ ਇੱਛਾ ਹੈ ਜੋ ਤੇਰੀ ਐਸੇ ਘੜੀ ਹਾਜ਼ਰ ਐਸੇ ਪਲ ਹੋਵੇ। ਜੇ ਤਾਂ ਅਜੋਕਾ ਸਿੱਖ ਹੁੰਦਾ ਤਾਂ ਮੰਗ ਲੈਂਦਾ ਬਹੁਤ ਕੁਝ, ਪਰ ਗੁਰੂ ਦੇ ਸਿੱਖ ਨੇ ਕੀ ਆਖਿਆ? ਮਤੀ ਦਾਸ ਨੇ ਮੋੜ ਜਵਾਬ ਦਿੱਤਾ, ਮੇਰੀ ਅੰਤ ਵੇਲੇ ਮੁਸ਼ਕਲ ਹੱਲ ਹੋਵੇ, ਮੇਰੇ ਸੀਸ ਦੇ ਉੱਤੇ ਜਦੋਂ ਚੱਲੇ ਆਰਾ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਕਿਵੇਂ ਚਿਰ ਰਿਹਾ ਸਿੱਖ? ਆਓ ਪਿਆਰ ਤੇ ਸਤਿਕਾਰ ਨਾਲ ਰਹਿੰਦੀਆਂ ਲੈਣਾ ਸਰਵਣ ਕਰੀਏ ਜੀ।
ਓ ਜਾ ਕੇ
ਗੁਰਾਂ ਦੀ ਗੋਦ ਵਿੱਚ ਬਹਿ ਗਿਆ, ਗੁਰਾਂ ਦੀ
ਜਾ ਕੇ ਜਾ ਕੇ
ਗੁਰਾਂ ਦੀ ਗੋਦ ਵਿੱਚ ਬਹਿ ਗਿਆ ਸਿੰਘ ਜ਼ੁਲਮ
ਹਾਏ ਮੈਂ ਅਨੰਦ ਦੇ ਸਹਿ ਗਿਆ ਹੋ
ਕਾਬ ਜੋੜ ਕੇ
ਜੋੜ ਕੇ ਅਜੀਤ ਸਿੰਘ ਕਹਿ ਗਿਆ
ਡੋਲਿਆ, ਸਿੱਧ ਕੋਲਾ ਪਿਆਰਾ ਪਿਆਰਾ, ਸੀਸ ਨੂੰ ਚਿਰ ਗਿਆ ਸੀ ਯਾਰਾ,
ਸੀਸ ਨੂੰ ਚਿਰ ਗਿਆ ਸੀ ਯਾਰਾ,
ਸੀਸ ਨੂੰ ਚਿਰ ਗਿਆ ਸੀ ਯਾਰਾ।
ਬਸ ਤੇਰੀਆਂ ਰਜਾਈ ਸਾਈਂ ਸੱਚਿਆ ਤੂੰ ਜਾਣ ਰਿਹਾ, ਰਿਹਾ ਜਾਣ ਕੁੱਲ ਜੋ ਕਰਨ ਹੇਰਾ ਫੇਰੀਆਂ। ਫੇਰੀਆਂ ਚੁਰਾਸੀਆਂ ਦੇ ਵਿੱਚ ਬੰਦਾ ਘੁੰਮਦਾ ਏ, ਫਿਰਦਾ ਏ, ਘੁੰਮਦਾ ਕਰੇਂਦਾ ਮੇਰ ਮੇਰੀਆਂ ਮੇਰੀਆਂ ਵਿਸਾਰ। ਅੰਤ ਹੋਵਣਾ ਫਨਾ ਪਊ, ਪਊਗਾ ਫਨਾ ਮੂਰੇ ਆਉਣ ਰਾਤਾਂ ਨੇਰੀਆਂ। ਨੇਰੀਆਂ ਮਟਾਉਣ ਗੁਰੂ ਆਣ ਕੇ ਜੋਗਿੰਦਰ ਸਿੰਘਾ, ਸਿੰਘ ਕੀ ਪ੍ਰੇਮੀ ਜਾਣੇ ਗਤੀਆਂ ਜੋ ਤੇਰੀਆਂ। ਆਓ ਇੰਨੇ ਸ਼ਬਦਾਂ ਦੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਕਬੂਲ ਕਰੋ। ਗੱਜ ਕੇ ਆਖੋ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।